ਇਸ ਸੂਪ ਡਾਕਟਰ ਅੱਜ ਬਹੁਤ-ਬਹੁਤ ਧੰਨਵਾਦ ਤੇ ਜਿਸ ਤਰੀਕੇ ਨਾਲ ਸਾਨੂੰ ਅੱਜ ਹੰਗਾਰਾ ਕਸਮਾ ਤੋਂ ਦੁਆਰਾ ਮਿਲਿਆ ਸਾਨੂੰ ਬੜੀ ਖੁਸ਼ੀ ਹੈ ਅੱਜ ਅਸੀਂ ਨੋਵਲਟੀ ਵੀਲ ਦੇ ਸਾਊਥ ਸਿਟੀ ਸ਼ੋਰੂਮ ਤੇ ਆਪਾਂ tha 3 ਡੋਰ ਦੇ ਲਈ ਕਿ ਬਹੁਤ ਹੀ ਪਿਆਰ ਭਰੀ ਗੱਡੀ ਹੈ ਸਾਰਿਆਂ ਨੂੰ ਬਹੁਤ ਅੱਛਾ ਰਿਸਪੋਰਟ ਸਾਨੂੰ ਹਮੇਸ਼ਾ ਕਸਮਰ ਤੋਂ ਮਿਲਿਆ ਹੈ ਅੱਜ ਇਹ ਗੱਡੀ ਦਾ ਨਵਾਂ ਵਰਜਨ ਆਪਾਂ ਲਾਂਚ ਕੀਤਾ ਹੈ ਇਹਦੇ ਵਿੱਚ ਦੋ ਤਰੀਕੇ ਮਾਡਲ ਆਉਂਦੇ ਨੇ ਪੈਟਰੋਲ 'ਚ ਵੀ ਇਹ ਗੱਡੀ ਆਂਦੀ ਹੈ ਤੇ ਡੀਜ਼ਲ 'ਚ ਵੀ ਆਂਦੀ ਹੈ ਪੈਟਰੋਲ ਦੇ ਵਿੱਚ ਜਿਹੜੀ ਗੱਡੀ ਹੈਗੀ ਹੈ ਸਿਰਫ ਉਸ ਨੂੰ ਆਟੋਮੈਟਿਕ ਚੱਲਦੀ ਹੈ ਡੀਜ਼ਲ ਜਿਹੜੀ ਆ ਆਟੋਮੈਟਿਕ ਔਰ ਮੈਨੂ ਦੋਨੋਂ ਹੀ ਗੱਡੀਆਂ ਜਿਹੜੀਆਂ ਨੇ ਉਹ ਅਵੇਲੇਬਲ ਆਂਦੀਆਂ ਨੇ ਕੰਪਨੀ ਦਾ ਪ੍ਰਾਈਸ ਬਹੁਤ ਅੱਛਾ ਲਾਂਚ ਕੀਤਾ 9 ਲੱਖ 99 ਹਜ਼ਾਰ ਤੋਂ ਇਹ ਗੱਡੀ ਦੀ ਪ੍ਰਾਈਸ ਰੇਂਜ ਲਈ ਉਹ ਸਟਾਰਟ ਹੈਗੀ ਹੈ ਇਹਦੇ ਵਿੱਚ ਹੁਣ ਇਹ ਗੱਡੀ ਦੀ ਸਭ ਤੋਂ ਖਾਸ ਕੀ ਚੀਜ਼ ਹੈਗੀ ਆ ਕਿ ਇਹ ਗੱਡੀ ਪਹਿਲਾਂ ਵੀ ਲੋਕ ਚਲਾ ਰਹੇ ਸੀ ਸੜਕ ਦੇ ਦੇਖੋਗੇ ਤੁਹਾਨੂੰ ਹਰ ਦੂਜੀ ਤੀਜੀ ਗੱਡੀ ਥਾਰ ਨਜ਼ਰ ਆ ਜਾਦੀ ਬਟ ਜੋ ਵੀ ਕਸਟਮਰ ਦੀ ਡਿਮਾਂਡ ਸੀ ਜੋ ਫੀਡਬੈਕ ਸੀ ਕੰਪਨੀ ਨੇ ਉਹਨੂੰ ਧਿਆਨ ਚ ਰੱਖ ਕੇ ਉਹ ਫੀਡਬੈਕ ਨੂੰ ਚੇਂਜ ਕੀਤਾ ਸਟੀering ਨਾ ਮਾਉਂਟ ਕੰਟਰੋਲ ਆ ਗਿਆ ਸਟੀering ਹੋਰ ਤੇ ਆ ਗਈ ਹੈ ਪਾਵਰ ਵਿੰਡੋ ਜਿਹੜੇ ਸਵਿਚੀ ਪਰ ਸੈਂਟਰ ਜਾਂਦੇ ਸੀ ਉਹ ਹੁਣ ਸਾਈਡ ਦੇ ਡੋਰ ਤੇ ਆ ਗਏ ਨੇ ਪਲੱਸ ਫਿਊਲ ਦੀ ਲਿਡ ਕੰਟਰੋਲ ਇਲੈਕਟ੍ਰੋਨਿਕ ਹੋ ਗਈ ਹੈ ਪਲੱਸ ਆਰਮ ਰੈਸਟ ਆ ਗਏ ਨੇ ਪਲੱਸ ਰੀਅਰ 뷰 ਕੈਮਰਾਜ਼ ਇੰਟਰੋਡਿਊਸ ਹੋ ਗਏ ਐ ਜਿਹੜੀ ਖਾਸ ਕਰ ਚੀਜ਼ਾਂ ਨੇ ਜਿਹੜੀਆਂ ਇਸ ਦੀ ਇਸ ਵੇਰੀਐਂਟ ਤੇ ਇੰਟਰੋਡਿਊਸ ਕੀਤੀਆਂ ਨੇ ਕੰਪਨੀ ਨੇ ਸਰ ਜਿਵੇਂ ਕਿ ਪਹਿਲਾਂ ਗੱਡੀਆਂ ਆ ਗੱਡੀਆਂ ਉਸ ਤੋਂ ਸਪੈਸ਼ਲ ਸਟ੍ਰਕਚਰ ਲੈ ਕੇ ਆਏ ਹਾਂ ਐ ਹਾਂ ਐਕਸਟਰਾ ਲੈਗ ਹੈ ਲੇਕਿਨ ਸਭ ਤੋਂ ਅੱਛੀ ਗੱਲ ਮੈਨੂੰ ਹਮੇਸ਼ਾ ਦੱਸਦੇ ਹੋਏ ਨੇ ਕਿ ਜੋ ਕਸਮਰ ਦੀ ਡਿਮਾਂਡ ਸੀ ਜਿਹੜੀ ਸ਼ਾਰਟਕਮਿੰਗ ਲੱਗਦੀ ਸੀ ਛੋਟੀ ਛੋਟੀ ਚੀਜ਼ਾਂ ਉਹ ਕੰਪਨੀ ਨੇ ਸਾਰੀਆਂ ਧਿਆਨ ਚ ਰੱਖੀਆਂ ਨੇ ਤੇ ਅੱਜ ਉਹਨਾਂ ਕਮੀਆਂ ਨੂੰ ਦੂਰ ਕਰਕੇ ਜਿਹੜੀ ਡਿਮਾਂਡ ਸੀ ਕਸਮਰ ਦੀਆਂ ਉਹਨਾਂ ਨੂੰ ਪੂਰੀ ਕਰਕੇ ਗੱਡੀ ਲਾਂਚ ਕੀਤੀ ਹੈ ਜੀ ਵੀ ਇਹ ਕਿਹੜੀਆਂ ਕਿਹੜੀਆਂ ਕਮੀਆਂ ਦੂਰ ਕੀਤੀਆਂ ਗਿਆ ਜੀ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਥਾਰ ਵਾਲੇ ਕਸਟਮਰ ਨੇ ਜਦੋਂ ਤੇਲ ਪਰਵਾਣਾ ਹੁੰਦਾ ਸੀ ਉਹ ਪਹਿਲਾਂ ਗੱਡੀ ਦੇ ਇੰਜਣ ਬੰਦ ਕਰਦੇ ਸੀ ਚਾਬੀ ਹੱਥ ਵਿੱਚ ਫੜਾਉਂਦੇ ਸੀ ਫਿਰ ਉਹ ਡੀਜ਼ਲ ਪਰਵਾਣਦੇ ਸੀ ਹੁਣ ਉਹ ਇਲੈਕਟ੍ਰੋਨਿਕ ਹੋ ਗਿਆ ਹੈ ਇਲੈਕਟ੍ਰੋਨਿਕ ਅੰਦਰ ਪੁਸ਼ ਬਟਨ ਕਰੋਗੇ ਤੇ ਫਿਊਲ ਟੈਂਕ ਬੁੱਝ ਜਾਏਗਾ ਪਾਵਰ ਵਿੰਡੋਜ਼ ਜਿਹੜੀਆਂ ਮੋਸਟਲੀ ਗੱਡੀਆਂ ਦੀ ਡੋਰ ਤੇ ਆਉਂਦੀਆਂ ਨੇ ਥਾਰ ਚ ਕੰਟਰੋਲ ਜਿਹੜਾ ਸੈਂਟਰ ਜਾਂਦਾ ਸੀਗਾ ਹੁਣ ਇਹਦੇ ਨਾਲ ਕੀ ਹੋ ਗਿਆ ਡੋਰ ਦੇ ਉੱਤੇ ਹੀ ਪਾਵਰ ਵਿੰਡੋ ਦਾ ਕੰਟਰੋਲ ਦੇ ਦਿੰਦਾ ਹੈ ਇਸ ਦਾ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿਉਂਕਿ ਸਾਰੇ ਆਜ ਫੋਨ ਛੇਵੀ ਨੇ ਫੋਨ ਤੁਹਾਡਾ ਆਈਡਰੀਨੌਕਸ ਹੈਗਾ ਚਾਹੇ ਐਪਲ ਹੈਗਾ ਉਹ ਕਨੈਕਟਡ ਹੋ ਜਾਏਗਾ ਔਰ ਉਹਦਾ ਕੰਟਰੋਲ ਜਿਹੜਾ ਸਟੀਅਰਿੰਗ ਤੇ ਆ ਜਾਏਗਾ ਸਟੀਅਰਿੰਗ ਤੇ ਤੁਸੀਂ ਬੈਟਰੇਟ ਕਾਲਸ ਨੂੰ ਸੁਣਦੇ ਹੋ ਕਨੈਕਟ ਕਰ ਸਕਦੇ ਹੋ ਡਿਸਕਨੈਕਟ ਕਰ ਸਕਦੇ ਹੋ ਕਰੂਜ਼ ਕੰਟਰੋਲ ਸਟੀਅਰਿੰਗ ਤੇ ਆ ਗਿਆ ਜਿਹੜਾ ਕਿ ਇਹ ਪਹਿਲਾਂ ਚੀਜ਼ਾਂ ਨਹੀਂ ਆਉਂਦੀਆਂ ਸੀ ਤੇ ਸਰ ਇਹਦੇ ਵਿੱਚ ਕਲਰ ਕਿਹੜੇ-ਕਿਹੜੇ ਆਏ ਹਨ ਕਲਰ ਸਬ ਬਲੈਕ ਐਂਡ ਵਾਈਟ ਜਿਹੜਾ ਮੇਨ ਹੈਗਾ ਇਹ ਤੁਹਾਨੂੰ ਬਾਕੀ ਇਹ ਗੈਲੈਕਸੀ ਗ੍ਰੇ ਆਂਦਾ ਕਲਰ ਔਰ ਉਸ ਤੋਂ ਇਲਾਵਾ ਬਾਕੀ ਹੋਰ ਵੀ ਜ ਤੇ ਵਾਈਟ ਬਲੈਕ ਤੇ ਬਰਾਊਨ ਗ੍ਰੇ ਇਹ ਕਲਰ ਆਉਂਦੇ ਨੇ ਜੀ ਸਰ ਜੇ ਬੁਕਿੰਗ ਦੀ ਗੱਲ ਕੀਤੀ ਜਾ ਸਰ ਬੁਕਿੰਗ ਸਾਡੇ ਕੋਲ 11000 ਰੁਪਏ ਦਾ ਬੁਕਿੰਗ ਲਈ ਸ਼ੁਰੂ ਹੋ ਚੁੱਕੀ ਹੈ ਅੱਜ ਤੋਂ ਆਪਾਂ ਬੁਕਿੰਗਸ ਲੈਣਾ ਸ਼ੁਰੂ ਕਰ ਦਿੱਤੀਆਂ ਨੇ ਤੇ ਹੋ ਫੋ ਲੀਗ ਇਹ ਨਵਾਂ ਅੱਜ ਮੀ ਸੀਜ਼ਨ ਚੱਲ ਰਿਹਾ ਦਿਵਾਲੀ ਦਾ ਸੀਜ਼ਨ ਚੱਲ ਰਿਹਾ ਤੇ ਆਪਾਂ ਕੋਸ਼ਿਸ਼ ਕਰਾਂਗੇ ਡਿਲੀਆਂ ਵੀ ਨਾਲ ਦੇ ਨਾਲ ਹੀ ਡਿਲੀਆਂ ਕਰੀਏ ਆਪਣੇ ਕੋਲ ਤੇ ਸਰ ਜਿਵੇਂ ਹੁਣ ਦਿਵਾਲੀ ਦਾ ਦਿਨ ਚੱਲ ਰਿਹਾ ਹੈ ਕਸਮਾਂ ਦੇ ਕੁਝ ਸਪੈਸ਼ਲ ਡੀਲ ਵੀ ਤੋਂ ਕੇਗਾ ਸਰ ਹਾਂ ਇਹ ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ ਕਿਉਂਕਿ ਇਸ ਵੇਲੇ ਸਾਰਿਆਂ ਨੂੰ ਇਹ ਚਾਹ ਹੁੰਦਾ ਕਿ ਯਾਰ ਫੈਸਟੀਵਲ ਸੀਜ਼ਨ ਆ ਰਿਹਾ ਤੇ ਕੀ ਡਿਸਕਾਊਂਟ ਆਊਗਾ ਕੰਪਨੀ ਨੇ ਐਸੇ ਤੀਨ ਤਿਆਰ ਰੱਖਿਆ ਕਿ ਕੋਈ ਕਸਮਾਂ ਨੂੰ ਇਹ ਤਕਲੀਫ ਹੋਵੇ ਹੀ ਨਾ ਕਿ ਭਾਈ ਡਿਸਕਾਊਂਟ ਕੀ ਆਣਾ ਕੀ ਨਾ ਰੇਟ ਹੀ ਇੰਨਾ ਕੁ ਵਧੀਆ ਲਾਂਚ ਕਰ ਦਿੱਤਾ ਤੁਹਾਨੂੰ ਜਿਵੇਂ ਤੁਹਾਨੂੰ ਮੈਂ ਦੱਸ ਤੇ ਅਗਰ ਅਸੀਂ ਦੇਖੀਏ ਮੋਟਾ-ਮੋਟਾ ਤੇ ਕਰੀਮਨ 80 ਤੋਂ 90 ਹਜ਼ਾਰ ਦੇ ਫੀਚਰ ਜਿਹੜੇ ਇਹ ਕੰਪਨੀ ਨੇ ਐਡ-ਆਨ ਕੀਤੇ ਨੇ ਪਰ ਪ੍ਰਾਣੀ ਦਾ ਉਹਨਾਂ ਨੇ ਸਿਰਫ ਜਿਹੜਾ ਰੇਟ ਦਾ ਫਰਕ ਹੈ ਸਿਰਫ 39 ਹਜ਼ਾਰ ਦਾ ਰੱਖਿਆ ਹੈ ਤੇ ਆਪਣੇ ਅਰਜੀ ਕਸਟਮਰ ਬਾਦ ਸਭ ਤੋਂ ਵੱਡੀ ਗੱਲ ਹੈ ਇਹ ਅੱਛਾ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਸਰ ਲੁਧਿਆਣਾ ਵਾਸੀਆਂ ਦਾ ਅਸੀਂ ਬਹੁਤ-ਬਹੁਤ ਧੰਨਵਾਦੀ ਜਿੰਨੇ ਆ ਜਿਨ੍ਹਾਂ ਨੇ ਹਮੇਸ਼ਾ ਸਾਨੂੰ ਇੰਨਾ ਪਿਆਰ ਦਿੱਤਾ ਤੁਹਾਡੇ মিডিਆ ਚੈਨਲ ਥਰੂ ਅਸੀਂ ਇੱਕ ਵਾਰ ਫੇਰ ਆਪਣੇ ਸਾਰੇ ਕਸਟਮਰ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਹਮੇਸ਼ਾ ਇੰਨਾ ਪਰਮਾ ਹੰਗਾਰਾ ਦਿੱ ਅੱਜ ਥਾ 3 ਡੋਰ ਦੀ ਲਾਂਚਿੰਗ ਦਾ ਅਸੀਂ ਇਹੀ ਉਮੀਦ ਕਰਾਂਗੇ ਕਿ ਸਾਡੇ ਕੋਲ ਵੱਧ ਤੋਂ ਵੱਧ ਆਉਣ ਸਾਡੇ ਕੋਲ ਬੁਕਿੰਗ ਆਉਣ ਵਿਜ਼ਿਟਸ ਹੋਣ ਤੇ ਸਾਡੇ ਕੋਲ ਟੈਸਲਾ ਗੱਡੀਆਂ ਸਾਡੇ ਚਾਰ ਸ਼ੋਰੂਮ ਨੇ ਮਹਿੰਦਰਾ ਦੇ ਆਪਣੇ ਇਹਨਾਂ ਦੇ ਕਮਰਸ਼ੀਅਲ ਤਿੰਨ ਆਪਣੇ ਸਾਊਥ ਸਿਟੀ ਦੇ ਇੱਕ ਸ਼ੋਰੂਮ ਹੈਗਾ ਸਾਡਾ ਮਲਹਾਰ ਰੋਡ ਤੇ ਇੱਕ ਸ਼ੋਰੂਮ ਹੈ ਮੇਨ ਸ਼ੋਰੂਮ ਸਾਡਾ ਢੰਡਾਰੀ ਤੇਗਾ ਜੇ ਤੁਸੀਂ ਆਓ ਟੈਸਟ ਡਰਾਈਵ ਲੋ ਬੁਕਿੰਗ ਕਰਾਓ ਐਂਡ ਵੀ ਆਰ ਹੈਪੀ ਟੂ ਸਰਵ ਯੂ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਅੱਜ ਪੰਜਾਬ ਨੇ ਗੱਡੀ ਲਾਂਚ ਕੀਤੀ ਹੈ ਉਹ ਬਾਰੇ ਕੁਝ ਦੱਸੋ ਮੇਹਿੰਦਰਾ ਨੇ ਗੱਡੀ ਨਵੀਂ ਲਾਂਚ ਕਰ ਰਹੇ ਨੇ ਜੀ ਅੱਜ ਕੱਲ ਮਹਿੰਦਰਾ ਨੇ ਲਾਂਚ ਕਰਤੀ ਆ ਅੱਜ ਏਜੰਸੀ ਦੇ ਵਿੱਚ ਲਾਂਚ ਹੋ ਰਹੀ ਹੈ ਗੱਡੀ ਜੀ ਨਵੀਂ ਤੇ ਜੇ ਗੱਲ ਕੀਤੀ ਹੈ ਫਿਊਚਰ ਵਾਈਜ਼ ਫਿਚਰਸ ਨੇ ਕੰਪੀਟਿਟਰ ਫਿਊਚਰ ਬਹੁਤ ਵਧੀਆ ਜੀ ਜੋ ਕਸਟਮਰ ਦੀ ਡਿਮਾਂਡ ਸੀ ਉਹ ਕੁਝ ਨਵੇਂ ਚੇਂਜ ਕਰਤਾ ਗੱਡੀ ਦੇ ਵਿੱਚ ਬਹੁਤ ਵਧੀਆ ਗੱਡੀ ਹੈ ਜੀ ਤੇ ਤੁਸੀਂ ਬੁੱਕ ਕਰਾ ਹਾਂਜੀ ਅਸੀਂ ਬੁੱਕ ਕਰਵਾਈ ਹੋਈ ਹੈ ਜੀ ਕਿਸੇ ਦੀ შეਸ਼ਣ ਤੇ ਦੇ ਦਿੱਤਾ ਕਿ ਸਮ ਆਪ ਕੋਲ ਨਹੀਂ ਨਹੀਂ ਮੈਂ ਪਹਿਲਾਂ ਆਈ ਸੀ ਮੈਂ ਪਹਿਲਾਂ ਦੂਜੀ ਲੈਣੀ ਸੀ ਮੈਨੂੰ ਪਤਾ ਲੱਗਿਆ ਵੀ ਨਵੀਂ ਲਾਂਚ ਹੋ ਰਹੀ ਆ ਫਿਰ ਮੈਂ ਨਵੀਂ ਲਾਂਚ ਦੀ ਮੈਂ ਬੁਕਿੰਗ ਕਰਵਾਈ ਆ ਗੱਡੀ ਬੱਸ ਕੀ ਕਰੇ ਤਾਂ ਲੋਕਾਂ ਨੂੰ ਇਹ ਵੀ ਬਹੁਤ ਵਧੀਆ ਗੱਡੀ ਆ ਜੀ ਬਹੁਤ ਵਧੀਆ ਜਿਹਨੂੰ ਕਹਿਦੇ ਹੋਏ ਲਗਜ਼ਰੀ ਕੀ ਲੰਗਾਲੀ ਗੱਡੀ ਆ ਤੇ ਜੋ ਵੀ ਕੁਝ ਲੋਕਾਂ ਦੀ ਡਿਮਾਂਡ ਆ ਉਹ ਹਿਸਾਬ ਨਾਲ ਬਹੁਤ ਵਧੀਆ ਗੱਡੀ ਆ ਜੀ ਆਪਰੇਟਿੰਗ ਵਾਸਤੇ ਵੀ ਉਹਦਾ ਫੈਮਿਲੀ ਗੱਡੀ ਆ ਬਹੁਤ ਵਧੀਆ ਕਹਿ ਤਾਦੇ ਫੈਮਿਲੀ ਦੀ ਬਹੁਤ ਵਧੀਆ ਗੱਡੀ ਆ ਜੀ